ਤੁਸੀਂ ਸਾਹਿਬ, ਇਹ ਮਕੌੜਾ ਜਿਹੜਾ ਦਰਿਆ ਦੇ ਪਾਰ ਸੱਤ ਪਿੰਡ 'ਚ ਵਸਿਆ, ਉਹ ਬਿਲਕੁਲ ਜਿਹੜਾ ਦ- ਦੇਸ਼ ਦੁਨੀਆ ਨਾਲ ਟੁੱਟ ਚੁੱਕੇ ਨੇ। ਸੱਤ ਪਿੰਡਾਂ ਦਾ ਤੇ ਬੁਰਾ ਹਾਲ ਹੈ ਹੀ ਆ। ਔਰ ਦਰਿਆ ਦੇ ਜਿਹੜੇ ਆਰ ਮਕੌੜੇ ਦੇ ਦੋ ਪਿੰਡ ਨੇ, ਚੱਕ ਰਾਮ ਸਾਹਿਬ ਤੇ ਮਕੌੜਾ ਪਤਨਾ 'ਚ ਵੀ ਜਿਹੜਾ ਪਿੰਡ ਦੇ ਲੋਕ ਪਾਣੀ ਫਿਰ ਰਿਹਾ ਔਰ ਇਹਨਾਂ ਪਿੰਡਾਂ ਜਿਹੜੀ ਫਸਲਾਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੀਆਂ ਨੇ, ਖਾਸ ਕਰ ਪਸ਼ੂਆਂ ਦਾ ਚਾਰਾ ਵੀ ਖਰਾਬ ਹੋ ਚੁੱਕਾ। ਲੋਕ ਇਸ ਕਿਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਲੋਕਾਂ ਦਾ ਇਹੀ ਕਹਿਣਾ, ਅਧਿਕਾਰੀ ਫਿਲਹਾਲ ਇੱਥੇ ਕੋਈ ਘਰ ਹੀ ਥੋੜੇ ਮੋਟੇ ਛੋਟੇ ਮੋਟੇ ਅਧਿਕਾਰੀ ਪਹੁੰਚ ਰਹੇ, ਲੇਕਿਨ ਲੋਕਾਂ ਨੂੰ ਜਿਹੜਾ ਸੇਫਟੀ ਬੈਲਟਾਂ ਦੇ ਜੋ ਕੀਤਾ ਜਾ ਰਿਹਾ, ਜੋ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ, ਦਾਅਵੇ ਕਿੰਨੇ ਕੁ ਸੱਚੇ ਹੋ ਰਹੇ ਤੁਹਾਡੇ ਸਾਹਮਣੇ ਨੇ। ਲੇਕਿਨ ਦਾਅਵੇ ਜ਼ਰੂਰ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਦਾਅਵੇ ਕਿੰਨੇ ਪੂਰੇ ਕੀਤੇ ਜਾਂਦੇ ਇਹ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ। ਮਕੌੜਾ ਪਤਨ ਨਜ਼ਦੀਕ ਪਿੰਡ ਆ, ਇਹਦੇ ਵਿੱਚ ਵੀ ਤੁਸੀਂ ਸਕਦੇ ਹੋ ਵੀ ਪਾਣੀ ਕਿੰਨੀ ਤੇਜ਼ੀ ਨਾਲ ਪਹੁੰਚ ਰਿਹਾ। ਦੇਖ ਸਕਦੇ ਵੀ ਜਿਹੜੀ ਸੜਕ ਦੇ ਉੱਤੋਂ ਦੀ ਪਾਣੀ ਕਿੰਨਾ ਕ੍ਰਾਸ ਹੋ ਰਿਹਾ ਔਰ ਲੋਕਾਂ ਨੂੰ ਇਸ ਚੀਜ਼ ਦੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮਕੌੜਾ ਪੱਤਨ ਦੇ ਨਜ਼ਦੀਕ ਜਿਹੜੇ ਪਿੰਡ ਸੀ, ਉਹਨਾਂ ਵਿੱਚ ਕਾਫੀ ਜਿਹੜਾ ਪਾਣੀ ਪਹੁੰਚ ਚੁੱਕਾ। ਸਾਡੇ ਨਾਲ ਇੱਥੇ ਕੁਝ ਲੋਕ ਇਲਾਕੇ ਦੇ ਨਾਲ ਗੱਲਬਾਤ ਕਰਾਂਗੇ। ਭਾਈ, ਜਿਹੜਾ ਪਾਣੀ ਇਹ ਪਹੁੰਚਿਆ, ਕਿਹੜੇ ਪਿੰਡਾਂ ਤੱਕ ਪਹੁੰਚਿਆ, ਤਾਂ ਹੁਣ ਤੱਕ ਕਿੰਨੇ ਪਿੰਡਾਂ ਪਹੁੰਚਿਆ?
ਇਹ ਪਿੰਡ ਮਕੋੜੇ ਦਾ ਸਾਡਾ ਪਾਣੀ ਆਇਆ ਜੀ। ਅੱਗੇ ਸੱਤ ਪਿੰਡ ਸਾਡੇ ਜਿਹੜੇ ਕੱਟੇ ਜਾਂਦੇ ਆ ਪਿੰਡੋਂ, ਪਿੰਡਾਂ ਦਾ ਸਾਡਾ ਕਨੈਕਸ਼ਨ ਕੱਟਿਆ ਜਾਂਦਾ ਹੁੰਦਾ ਜੋ ਦਰਿਆ ਤੋਂ ਪਾਰ ਆ, ਠੀਕ ਹੈ। ਇਹ ਸਾਡੇ ਪਿੰਡ ਮਕੋੜਾ, ਮਕੋੜੇ ਦੇ ਸਾਰੇ ਤਕਰੀਬਨ ਸਾਰੇ ਪਿੰਡ 'ਚ ਪਾਣੀ ਆ ਗਿਆ ਜੀ, ਠੀਕ ਹੈ ਜੀ। ਇਹ ਦੇਖੋ ਤੁਸੀਂ ਸਭ ਤੁਹਾਡੇ ਸਾਹਮਣੇ ਸਾਰੇ ਹਾਲਾਤ ਨਾਲ, ਨਾ ਪ੍ਰਸ਼ਾਸਨ ਦਾ ਕੋਈ ਇੱਥੇ ਨਾ ਕੋਈ ਬੰਦਾ ਹੈਗਾ, ਨਾ ਕੁਝ ਕੋਈ ਨਹੀਂ ਹੈਗਾ ਇੱਥੇ। ਕੋਈ ਗੱਲਬਾਤ ਹੋ ਜੇ, ਆ ਕੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਸਾਰੇ। ਇਹ ਨਹੀਂ ਕਿ ਜਾਂ ਕੋਈ ਮਤਲਬ ਕੋਈ ਹੈਲਪ ਜਾਂ ਕਿਸੇ ਤਰ੍ਹਾਂ ਦੀ। ਪੱਠੇ ਸਾਰੇ ਖਤਮ ਹੋ ਗਏ ਨਾ, ਕਿਸੇ ਦਾ ਕੋਈ ਸਹਾਇਤਾ ਨਹੀਂ ਇੱਥੇ। ਨਾ ਕੋਈ
ਤੇ ਪਾਣੀ ਜਿਹੜਾ ਖੇਤਾਂ 'ਚ ਕਿੰਨਾ ਕੁ ਵੜਿਆ, ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਨੁਕਸਾਨ ਜੀ ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਸਾਰਾ ਦੇਖੋ, ਪੱਠਾ ਕੋਈ ਨਹੀਂ ਰਿਹਾ, ਕਮਾਂਦਾਂ ਵਿੱਚ ਸਾਰਾ ਪਿਆ ਸਾਰਾ। ਦੇਖੋ ਉੱਧਰ ਪਾਣੀ ਪਾਣੀ ਆ ਸਾਰੇ ਪਾਸੇ, ਜਿੱਥੇ ਦੇਖੋ ਪਾਣੀ ਲੱਭਦਾ, ਹੋਰ ਕੁਝ ਨਹੀਂ ਇੱਥੇ।
ਤੇ ਸਾਹਿਬ, ਲੋਕਾਂ ਦਾ ਕਹਿਣਾ ਇੱਥੇ ਸਾਰੇ ਪਾਣੀ ਪਾਣੀ। ਸਾਡੇ ਕੋਲ ਬਜ਼ੁਰਗ ਮਿਲਦੇ ਆ। ਬਾਬਾ ਜੀ, ਇੱਥੇ ਪਾਣੀ ਕਿੰਨਾ ਕੁ ਆਇਆ ਦਾ, ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਨੁਕਸਾਨ ਤਾਂ ਹੋਣਾ ਹੀ ਆ ਬਈ, ਜੇ ਪਾਣੀ ਆ ਗਿਆ ਤੇ। ਨੁਕਸਾਨ ਤੋਂ ਬਿਨਾ ਕੰਮ ਥੋੜਾ ਹੈ। ਹੁਣ ਪੱਠੇ ਮਰ ਜਾਣੇ, ਹੋਰ ਤੇ ਚਲੋ ਬਚ ਜਾਣੇ ਨੁਕਸਾਨ। ਅਜੇ ਜੇ ਇੰਨਾ ਕਰੇ ਤੇ ਜੇ ਤਾਂ ਤਾਂ ਹੋ ਗਿਆ ਤੇ ਫੇਰ ਤੇ ਸਾਰਾ ਨੁਕਸਾਨ ਆ, ਕਿਉਂ ਦੜ ਪੈ ਗਿਆ ਤੇ ਨੱਪੇ ਜਾਣੇ ਆ। ਆਹ ਕੁਛ ਆ।
ਤੇ ਕਿੰਨੇ ਕੁ ਪਿੰਡਾਂ 'ਚ ਬਾਬਾ ਜੀ ਪਾਣੀ ਆਇਆ?
ਹਾਂ,
ਕਿੰਨੇ ਪਿੰਡਾਂ 'ਚ ਪਾਣੀ ਆਇਆ?
ਇਹ ਨਾ ਪਿੰਡਾਂ 'ਚ ਜੇ ਮਕੋੜੇ 'ਚ ਹੀ ਆਇਆ, ਬਾਕੀ ਪਾਰ ਵਾਲੇ ਪਿੰਡਾਂ ਉਹਨਾਂ ਦੀ ਹਾਲਤ ਮਾੜੀ ਆ। ਉਹਨਾਂ ਦਾ ਤੂੰ ਦੇਖੇਗਾ ਨਾ ਵੀ ਉਧਰ ਇੱਧਰ ਤੇ ਮਾੜਾ ਮੋਟਾ ਡ- ਕਿਸੇ ਬੰਨੇ ਜਾ ਸਕਦਾ, ਉਧਰ ਕਿਧਰ ਤਾਰ ਨਾ ਜਾ ਕੇ ਲੱਗਣਾ ਜੇ ਕੋਈ ਮੁਸ਼ਕਲ ਆ ਗਈ ਤੇ ਹੋਰ ਇੱਥੇ ਕੀ ਹੋ ਸਕਦਾ।
ਵੱਡੀ ਗਿਣਤੀ 'ਚ ਲੋਕ ਦਰਿਆ ਦੇ ਪਾਣੀ ਦੇ ਕਿਨਾਰੇ ਆ ਖੜੇ ਨੇ, ਉਹ ਲੋਕਾਂ ਜਿਹੜਾ ਪਾਣੀ ਚੱਲ ਰਿਹਾ ਉਹ ਵੇਖ ਰਹੇ ਨੇ। ਸਾਡਾ ਇੱਥੇ ਭਾਈ ਸਾਹਿਬ ਹੋਰ ਮੌਜੂਦ। ਭਾਜੀ, ਇਹ ਜਿਹੜਾ ਪਾਣੀ ਆਇਆ, ਕਾਫੀ ਖੇਤਾਂ 'ਚ ਪਾਣੀ ਆ ਗਿਆ, ਕੀ ਨੁਕਸਾਨ ਕਿੰਨਾ ਕੁ ਹੋਇਆ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਇਹ ਕਮਾਦ ਦਾ, ਗੰਨੇ ਦਾ ਬਹੁਤ ਨੁਕਸਾਨ ਹੋ ਗਿਆ, ਝੋਨੇ ਦਾ ਨੁਕਸਾਨ ਹੈ
ਹੂੰ ਤੇ ਮਕੌੜੇ ਪਾਰ ਜਿਹੜੇ ਪਿੰਡ ਉਹਨਾਂ ਦਾ ਕੀ ਹਾਲ ਆ?
ਅਤੇ ਬਾਕੀ ਉਹਨਾਂ ਦਾ ਤਾਂ ਬਹੁਤੀ ਮਾੜੀ ਹਾਲਤ ਹੈ।
ਹੂੰ
ਉਹ ਤਾਂ ਸਾਰੇ ਪਿੰਡਾਂ 'ਚ ਘਰਾਂ ਘਰਾਂ 'ਚ ਪਾਣੀ ਫਿਰਨ ਦਾ ਹਲੇ।
ਅੱਛਾ, ਤੇ ਇੱਥੇ ਤੁਹਾਡੇ ਕਿੰਨੇ ਪਿੰਡਾਂ 'ਚ ਪਾਣੀ ਆਇਆ?
ਹਾਂਜੀ, ਇੱਥੇ ਸਾਡੇ ਦੋਵਾਂ ਪਿੰਡਾਂ 'ਚ ਪਾਣੀ ਪ- ਵੜ ਗਿਆ ਜੀ, ਚੱਕ ਮਕੌੜੇ 'ਚ, ਚੱਕ ਮਕੌੜੇ 'ਚ ਵੜ ਗਿਆ ਪਾਣੀ।
ਹਾਂ, ਚੱਕ ਦੇ ਮਕੌੜੇ 'ਚ।
ਹਾਂਜੀ,
ਤੁਸੀਂ ਦੱਸਿਆ ਵੀ ਜਿਹੜੇ ਦੋ ਪਿੰਡ ਨੇ, ਦੋ ਪਿੰਡਾਂ 'ਚ ਪਾਣੀ ਜਿਹੜਾ ਚੱਕ ਦੇ ਮਕੌੜਾ ਪਿੰਡ 'ਚ ਪਾਣੀ ਆ ਚੁੱਕਾ। ਤੁਸੀਂ ਪਾਣੀ ਤੁਹਾਨੂੰ ਮੈਂ ਹਾਲਾਤ ਦਿਖਾਉਣਾ ਚਾਹੁੰਦਾ ਵੀ ਪਾਣੀ ਦਾ ਕੀ ਹਾਲਾਤ ਆ, ਵੀ ਪਾਣੀ ਆ ਇਹ ਖੇਤਾਂ 'ਚ ਤੁਸੀਂ ਦੇਖੋ ਪਾਣੀ ਕਿੱਦਾਂ ਆ ਰਿਹਾ। ਦਰਿਆ 'ਚੋਂ ਲਗਾਤਾਰ ਪਾਣੀ ਪਿੰਡਾਂ ਵੱਲ ਵਧਣਾ ਸ਼ੁਰੂ ਹੋ ਚੁੱਕਾ। ਦੋ ਪਿੰਡਾਂ 'ਚ ਜਿਹੜੇ ਪਾਣੀ ਦੀ ਮਾਰ ਜਿਹੜੀ ਪੈ ਰਹੀ ਆ, ਉਹ ਦੋ ਪਿੰਡਾਂ 'ਚ ਪਾਣੀ ਜਿਹੜਾ ਆ ਚੁੱਕਾ। ਔਰ ਲੋਕਾਂ ਦਾ ਕਹਿਣਾ ਵੀ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਨਹੀਂ ਆ ਰਿਹਾ, ਜੇ ਕੋਈ ਆਉਂਦਾ ਤੇ ਫੋਟੋ ਖਿਚਾ ਕੇ ਚੱਲਦਾ ਬੰਦਾ। ਔਰ ਮੈਂ ਇੱਕ ਖਾਨਾ ਪੂਰਤੀ ਕੀਤੀ ਜਾਂਦੀ, ਪ੍ਰਬੰਧ ਪੂਰੇ ਜਿਹੜਾ ਪ੍ਰਸ਼ਾਸਨ ਦਾਅਵੇ ਕਰਦਾ ਪੂਰੇ ਪ੍ਰਬੰਧ ਪੂਰੇ ਪ੍ਰਬੰਧਾਂ ਦੀ ਪੋਲ ਖੁੱਲਦੀ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਵੀ ਕਿੰਨੇ ਕੁ ਪ੍ਰਬੰਧ ਪੂਰੇ ਇਹ ਤੁਸੀਂ।
ਪ੍ਰੀਤਮ ਸਿੰਘ ਮੇਰਾ ਨਾਂ, ਪਿੰਡ ਮਕੌੜਾ ਮੇਰਾ।
ਅੱਛਾ ਜੀ,
ਤੇ ਇਹ ਦੋ ਪਿੰਡ ਸਾਡੇ ਜਿਹੜੇ ਤੇ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਦੇ ਵਿੱਚ ਨੇ ਪਾਣੀ ਦੀ। ਬਾਕੀ ਇੱਧਰ ਕਾਨਾ, ਟਾਂਡਾ, ਓਗਰਾ, ਇਹ ਸਾਰੇ ਪਿੰਡਾਂ 'ਚ ਪਾਣੀ ਫਿਰਨ ਡਿਆ ਹਲੇ।
ਉਹ ਅਜੇ ਅਜੇ ਪਾਣੀ ਨਹੀਂ ਉੱਧਰ ਪੁੱਜਾ ਹੋਣਾ।
ਜਿਹੜੇ ਪਾਰਲੇ ਪਿੰਡ ਨੇ, ਉਹਨਾਂ ਦਾ ਤੇ ਬਹੁਤਾ ਵਿਚਾਰਿਆਂ ਦਾ ਬੁਰਾ ਹਾਲ ਆ। ਉਹਦੇ ਘਰਾਂ ਘਰਾਂ 'ਚ ਪਾਣੀ ਫਿਰਨ ਡਿਆ ਉਹਦੇ ਸਾਰੇ।
ਓਏ ਅਸੀਂ ਤੇ ਆ ਗਏ ਤੇ ਇੱਧਰ ਤੇ ਹੁਣ ਨਹੀਂ ਜਾ ਸਕਦੇ, ਕੀ ਕਰਨਾ? ਕੱਲ੍ਹ ਪਰਸੋਂ ਚੌਥ ਦੇ, ਹੁਣ ਫਿਰ ਕੀ ਕਰਨਾ? ਨਹੀਂ ਕਿੱਥੇ ਚੰਡੀਗੜ੍ਹ ਘਰ ਬਣਾਏ ਤੇ ਉਦੋਂ, ਹੁਣ ਫਿਰ ਘਰ ਇੱਥੇ ਰਹਿਣ ਲੱਗ ਪਏ, ਫਿਰ ਕੀ ਕਰਨਾ?
ਅੱਛਾ, ਠੀਕ ਹੈ।
ਇੱਧਰ ਆਏ ਤੇ ਇੱਧਰ ਟਕੋ ਗਏ, ਬੱਚੇ ਪੜ੍ਹਾਉਣ ਮਾਰੇ ਇੱਧਰ ਵੀ ਬਣਾਇਆ ਤਾਂ ਉੱਧਰ ਵੀ ਆ ਮਾੜਾ ਮੋਟਾ।